ਰਾਸ਼ਟਰਪਤੀ donald trump ਮੰਗਲਵਾਰ ਤੋਂ ਕੈਨੇਡਾ ਅਤੇ ਮੈਕਸੀਕੋ ਤੋਂ Tarrif ਲਗਾਉਣ ਦੀ ਯੋਜਨਾ ਬਣਾ ਰਹੇ ਨੇ। ਇਸ ਤੋਂ ਇਲਾਵਾ ਚੀਨ ਤੋਂ ਆਯਾਤ ਤੇ ਲਗਾਏ ਗਏ 10% ਯੂਨੀਵਰਸਲ Tarrif ਨੂੰ ਦੁੱਗਣਾ ਕਰ ਦਿੱਤਾ ਜਾਵੇਗਾ। ਵੀਰਵਾਰ ਨੂੰ ਟਰੁੱਥ ਸੋਸ਼ਲ ਪੋਸਟ ਦੇ ਵਿੱਚ trump ਨੇ ਕਿਹਾ ਕਿ ਫੈਂਟਾਨਿਲ ਵਰਗੀਆਂ ਗੈਰ ਕਾਨੂੰਨੀ ਦਵਾਈਆਂ ਨੂੰ ਅਸਵੀਕਾਰਯੋਗ ਪੱਧਰ ਤੇ ਸੰਯੁਕਤ ਰਾਜ ਅਮਰੀਕਾ ਵਿੱਚ ਤਸਕਰੀ ਕੀਤੀ ਜਾ ਰਹੀ ਹੈ ਅਤੇ ਆਯਾਤ ਟੈਕਸ ਦੂਜੇ ਦੇਸ਼ਾਂ ਨੂੰ ਤਸਕਰੀ ਤੇ ਕਾਰਵਾਈ ਕਰਨ ਲਈ ਮਜਬੂਰ ਕਰਨਗੇ। ਅਸੀਂ ਇਸ ਬਿਪਤਾ ਨੂੰ ਅਮਰੀਕਾ ਨੂੰ ਨੁਕਸਾਨ ਪਹੁੰਚਾਉਣ ਦੀ ਆਗਿਆ ਨਹੀਂ ਦੇ ਸਕਦੇ ਅਤੇ ਇਸ ਲਈ ਜਦੋਂ ਤੱਕ ਇਹ ਬੰਦ ਨਹੀਂ ਹੁੰਦਾ ਜਾਂ ਗੰਭੀਰਤਾ ਨਾਲ ਸੀਮਿਤ ਨਹੀਂ ਹੁੰਦਾ, 4 ਮਾਰਚ ਨੂੰ ਲਾਗੂ ਹੋਣ ਵਾਲੇ ਪ੍ਰਸਤਾਵਿਤ Tarrif ਅਸਲ ਦੇ ਵਿੱਚ ਨਿਰਧਾਰਿਤ ਸਮੇਂ ਅਨੁਸਾਰ ਲਾਗੂ ਹੋਣਗੇ। ਚੀਨ ਤੇ ਵੀ ਉਸ ਤਰੀਕ ਨੂੰ ਵਾਧੂ 10% Tarrif ਲਗਾਇਆ ਜਾਵੇਗਾ। Tarrif ਵਧਣ ਦੀ ਸੰਭਾਵਨਾ ਨੇ ਪਹਿਲਾਂ ਹੀ ਵਿਸ਼ਵ ਅਰਥ ਵਿਵਸਥਾ ਨੂੰ ਉਥਲ-ਪੁਥਲ ਵਿੱਚ ਪਾ ਦਿੱਤਾ ਹੈ। ਖਪਤਕਾਰਾਂ ਨੇ ਡਰ ਪ੍ਰਗਟਾਇਆ ਹੈ ਕਿ ਜੇਕਰ trump ਆਯਾਤ ਟੈਕਸ ਵਧਾਉਂਦੇ ਨੇ ਤਾਂ ਮਹਿੰਗਾਈ ਹੋਰ ਵੀ ਵੱਧ ਜਾਵੇਗੀ ਅਤੇ ਆਟੋ ਸੈਕਟਰ ਅਤੇ ਹੋਰ ਘਰੇਲੂ ਨਿਰਮਾਤਾਵਾਂ ਨੂੰ ਨੁਕਸਾਨ ਹੋਵੇਗਾ। ਪਰ trump ਨੇ ਕਈ ਵਾਰ ਆਖਰੀ ਸਮੇਂ ਵਿੱਚ ਰਾਹਤ ਦੇਣ ਲਈ ਹਮਲਾਵਰ ਰੁਖ ਅਪਣਾਇਆ ਹੈ। ਪਹਿਲਾਂ ਕੈਨੇਡਾ ਅਤੇ ਮੈਕਸੀਕੋ ਟੈਰਿਫਾਂ ਨੂੰ 30 ਦਿਨਾਂ ਲਈ ਮੁਅੱਤਲ ਕਰਨ ਲਈ ਸਹਿਮਤ ਹੋਏ ਸਨ, ਜੋ ਸ਼ੁਰੂ ਵਿੱਚ ਫਰਵਰੀ 'ਚ ਲਾਗੂ ਹੋਣੇ ਸੀ। ਟੈਰਿਫਾਂ ਦੀ ਧਮਕੀ ਨੇ ਸਟਾਕ ਮਾਰਕੀਟ ਨੂੰ ਡਰਾ ਦਿੱਤਾ ਹੈ, ਕਿਉਂਕਿ ਵੀਰਵਾਰ ਨੂੰ S&P 500 ਸੂਚਾਂਕ 1.6% ਡਿੱਗ ਗਿਆ ਸੀ। S&P 500 ਹੁਣ ਨਵੰਬਰ ਵਿੱਚ ਚੋਣ ਜਿੱਤਣ ਤੋਂ ਬਾਅਦ ਨਾਲੋਂ ਸਿਰਫ 1.4% ਵੱਧ ਹੈ, ਜਿਸ ਨਾਲ ਰਾਸ਼ਟਰਪਤੀ ਨੇ ਆਰਥਿਕ ਪੁਨਰ ਸੁਰਜੀਤੀ ਦੇ ਸਬੂਤ ਵਜੋਂ ਜ਼ਿਕਰ ਕੀਤਾ ਹੈ, ਲਗਭਗ ਸਾਰੇ ਲਾਭਾਂ ਨੂੰ ਛੱਡ ਦਿੱਤਾ ਹੈ। ਵੀਰਵਾਰ ਨੂੰ ਇਸ ਤੱਥ ਬਾਰੇ ਪੁੱਛਿਆ ਗਿਆ ਕਿ Tarrif ਮੁੱਖ ਤੌਰ ਤੇ ਖਪਤਕਾਰਾਂ ਅਤੇ ਆਯਾਤ ਕਰਨ ਵਾਲੀਆਂ ਕੰਪਨੀਆਂ ਲਈ ਅਦਾ ਕੀਤੇ ਜਾਂਦੇ ਨੇ, ਤਾਂ trump ਨੇ ਕਿਸੇ ਵੀ ਚਿੰਤਾ ਨੂੰ ਖਾਰਜ ਕਰ ਦਿੱਤਾ। ਉਹਨਾਂ ਕਿਹਾ ਕਿ ਇਹ ਇੱਕ ਮਿੱਥ ਹੈ। ਇੱਕ ਮਜ਼ਬੂਤ ਅਮਰੀਕੀ ਡਾਲਰ ਟੈਰਿਫਾਂ ਦੀਆਂ ਕੁਝ ਲਾਗਤਾਂ ਨੂੰ ਪੂਰਾ ਕਰ ਸਕਦਾ ਹੈ, ਪਰ trump ਦਾ ਬਿਆਨ ਜ਼ਿਆਦਾਤਰ ਆਰਥਿਕ ਮਾਡਲਿੰਗ ਦੇ ਵਿਰੁੱਧ ਹੈ, ਕਿਉਂਕਿ ਉਹਨਾਂ ਦੇ ਯੋਜਨਾਬੱਧ ਟੈਕਸਾਂ ਦੀ ਵਿਸ਼ਾਲਤਾ ਹੈ। trump ਦਾ ਇਰਾਦਾ ਮੈਕਸੀਕੋ ਅਤੇ ਕੈਨੇਡਾ ਤੋਂ ਆਯਾਤ ਤੇ 25% Tarrif ਲਗਾਉਣ ਦਾ ਹੈ, ਜਿਸ ਵਿੱਚ ਤੇਲ ਅਤੇ ਬਿਜਲੀ ਵਰਗੇ ਕੈਨੇਡੀਅਨ ਊਰਜਾ ਉਤਪਾਦਾਂ ਤੇ 10% ਟੈਕਸ ਘੱਟ ਹੋਵੇਗਾ। ਇਸ ਕਦਮ ਨੇ, ਜੋ ਕਿ ਸਪਸ਼ਟ ਅਤੇ ਕੈਨੇਡਾ ਤੋਂ ਆਯਾਤ ਤੇ 25% Tarrif ਲਗਾਉਣ ਦਾ ਹੈ, ਇਸ ਕਦਮ ਨੇ, ਜੋ ਕਿ ਸਪਸ਼ਟ ਤੌਰ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਅਤੇ ਇਮੀਗ੍ਰੇਸ਼ਨ ਬਾਰੇ ਹੈ, ਇਸ ਨੇ ਮੈਕਸੀਕੋ ਅਤੇ ਕੈਨੇਡਾ ਨੂੰ ਇਹਨਾਂ ਮੁੱਦਿਆਂ ਨੂੰ ਹੱਲ ਕਰਨ ਲਈ ਆਪਣੇ ਮੌਜੂਦਾ ਯਤਨਾਂ ਤੇ ਜ਼ੋਰ ਦੇ ਕੇ ਜਵਾਬ ਦੇਣ ਲਈ ਪ੍ਰੇਰਿਤ ਕੀਤਾ ਹੈ। ਕੈਨੇਡਾ ਨੇ ਇੱਕ ਫੈਂਟਨਿਲ ਜ਼ਾਰ ਬਣਾਇਆ ਹੈ ਅਤੇ ਮੈਕਸੀਕੋ ਨੇ ਆਪਣੇ ਨੈਸ਼ਨਲ ਗਾਰਡ ਦੇ 10,000 ਮੈਂਬਰਾਂ ਨੂੰ ਸੰਯੁਕਤ ਰਾਜ ਅਮਰੀਕਾ ਨਾਲ ਲੱਗਦੀ ਆਪਣੀ ਸਰਹੱਦ ਤੇ ਭੇਜਿਆ ਹੈ। ਮੈਕਸੀਕਨ ਰਾਸ਼ਟਰਪਤੀ ਕਲਾਉਡੀਆ ਸ਼ੀਨਬੌਮ ਨੇ ਵੀਰਵਾਰ ਨੂੰ ਕਿਹਾ ਹੈ ਕਿ ਉਹ ਇਸ ਹਫ਼ਤੇ ਵਾਸ਼ਿੰਗਟਨ ਵਿੱਚ ਹੋਣ ਵਾਲੀਆਂ ਕੈਬਨਿਟ ਮੀਟਿੰਗਾਂ ਤੋਂ ਬਾਅਦ trump ਨਾਲ ਗੱਲ ਕਰਨ ਦੀ ਉਮੀਦ ਕਰਦੀ ਹੈ। ਮੈਕਸੀਕੋ ਦੇ ਵਿਦੇਸ਼ ਮਾਮਲਿਆਂ ਦੇ ਸਕੱਤਰ ਜੁਆਨ ਰਾਮੋਨ ਡੇ ਲਾ ਫੁਏਂਟੇ ਦਾ ਵੀਰਵਾਰ ਦੁਪਹਿਰ ਨੂੰ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨਾਲ ਮੁਲਾਕਾਤ ਕਰਨ ਦਾ ਪ੍ਰੋਗਰਾਮ ਸੀ। ਸ਼ੀਨਬੌਮ ਨੇ ਕਿਹਾ ਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸੰਚਾਰ ਕਰਨ ਦਾ ਆਪਣਾ ਤਰੀਕਾ ਹੈ, ਪਰ ਉਸਨੇ ਕਿਹਾ ਕਿ ਉਸਦੀ ਸਰਕਾਰ ਬਣੇ ਰਹੇਗੀ, ਠੰਡੇ ਦਿਮਾਗ ਵਾਲੇ ਅਤੇ ਟੈਰਿਫਾਂ ਤੋਂ ਬਚਣ ਲਈ ਇੱਕ ਸਮਝੌਤੇ ਦੇ ਇਕੱਠ ਹੋਣ ਬਾਰੇ ਆਸ਼ਾਵਾਦੀ ਹੈ। ਮੈਨੂੰ ਉਮੀਦ ਹੈ ਕਿ ਅਸੀਂ ਇੱਕ ਸਮਝੌਤੇ ਤੇ ਪਹੁੰਚਣ ਦੇ ਯੋਗ ਹੋਵਾਂਗੇ ਅਤੇ 4 ਮਾਰਚ ਨੂੰ ਅਸੀਂ ਕੁਝ ਹੋਰ ਐਲਾਨ ਕਰ ਸਕਦੇ ਹਾਂ। ਉਹਨਾਂ ਨੇ ਕਿਹਾ ਕਿ ਮੈਕਸੀਕੋ ਦੇ ਸੁਰੱਖਿਆ ਮੁਖੀ ਆਪਣੇ ਅਮਰੀਕੀ ਹਮਰੁਤਬਾ ਨਾਲ ਖੁਫੀਆ ਜਾਣਕਾਰੀ ਸਾਂਝੀ ਕਰਨ ਤੇ ਚਰਚਾ ਕਰ ਰਹੇ ਸਨ, ਜੋ ਕਿ ਅਮਰੀਕਾ ਵਿੱਚ ਮਹੱਤਵਪੂਰਨ ਗ੍ਰਿਫਤਾਰੀਆਂ ਦੀ ਆਗਿਆ ਦੇਵੇਗਾ। ਆਰਥਿਕ ਮੋਰਚੇ ਤੇ ਉਹਨਾਂ ਨੇ ਕਿਹਾ ਕਿ ਮੈਕਸੀਕੋ ਦਾ ਟੀਚਾ ਉਸ ਮੁਕਤ ਵਪਾਰ ਸਮਝੌਤੇ ਦੀ ਰੱਖਿਆ ਕਰਨਾ ਹੈ, ਜਿਸ ਦੀ ਗੱਲਬਾਤ ਮੈਕਸੀਕੋ ਅਤੇ ਸੰਯੁਕਤ ਰਾਜ ਅਮਰੀਕਾ ਵਿਚਕਾਰ ਪਹਿਲੇ trump ਪ੍ਰਸ਼ਾਸਨ ਦੌਰਾਨ ਹੋਇਆ ਸੀ। ਉਹ 2020 ਸੌਦਾ, ਜਿਸ ਦੇ ਵਿੱਚ ਕੈਨੇਡਾ ਵੀ ਸ਼ਾਮਲ ਸੀ, 1994 ਤੋਂ ਉੱਤਰੀ ਅਮਰੀਕੀ ਮੁਕਤ ਵਪਾਰ ਸਮਝੌਤੇ ਦਾ ਇੱਕ ਅਪਡੇਟ ਸੀ। ਉਧਰ ਹੀ ਦੂਜੇ ਪਾਸੇ ਕੈਨੇਡਾ ਦੇ ਪ੍ਰਧਾਨ ਮੰਤਰੀ justin trudeau ਨੇ ਕਿਹਾ ਕਿ ਉਹਨਾਂ ਦੇ ਦੇਸ਼ ਨੇ ਸਰਹੱਦੀ ਸੁਰੱਖਿਆ ਨੂੰ ਬਿਹਤਰ ਬਣਾਉਣ ਦੇ ਲਈ 1 ਬਿਲੀਅਨ ਕੈਨੇਡੀਅਨ ਡਾਲਰ ਤੋਂ ਵੱਧ ਦਾ ਨਿਵੇਸ਼ ਕੀਤਾ ਹੈ। ਉਹਨਾਂ ਕਿਹਾ ਕਿ ਉਹਨਾਂ ਦੀ ਸਰਕਾਰ ਦੇ ਮੰਤਰੀ ਅਤੇ ਅਧਿਕਾਰੀ ਵੀ ਇਸ ਹਫ਼ਤੇ ਵਾਸ਼ਿੰਗਟਨ ਵਿੱਚ ਨੇ। ਪ੍ਰਧਾਨ ਮੰਤਰੀ justin trudeau ਨੇ ਵੀਰਵਾਰ ਨੂੰ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਦੀ ਸਰਕਾਰ, ਸੂਬਾ ਸਰਕਾਰਾਂ ਅਤੇ ਬਿਜ਼ਨਸ ਲੀਡਰ ਇਸੇ ਨੁਕਤੇ ਤੇ ਫੋਕਸ ਕਰ ਰਹੇ ਨੇ ਕਿ Tarrif ਨਾ ਲੱਗਣ। ਉਹਨਾਂ ਕਿਹਾ ਕਿ trump ਦੇ Tarrif ਬੁਨਿਆਦੀ ਤੌਰ ਤੇ ਫੈਂਟਨਿਲ ਸੰਕਟ ਤੇ ਆਧਾਰਿਤ ਨੇ, ਜਿਸ ਦਾ ਅਮਰੀਕਾ ਅਤੇ ਕੈਨੇਡਾ ਦੋਵੇਂ ਸਾਹਮਣਾ ਕਰ ਰਹੇ ਨੇ। ਉਹਨਾਂ ਕਿਹਾ ਕਿ ਉਹ ਕਈ ਮਹੀਨਿਆਂ ਤੋਂ ਇਸ ਗੱਲ ਤੇ ਜ਼ੋਰ ਦੇ ਰਹੇ ਨੇ ਕਿ ਅਮਰੀਕਾ ਵਿੱਚ ਜਾਣ ਵਾਲੀ ਫੈਂਟਾਨਿਲ ਚੋਂ 1% ਤੋਂ ਵੀ ਘੱਟ ਕੈਨੇਡਾ ਵਾਲੇ ਪਾਸਿਓਂ ਜਾ ਰਹੀ ਹੈ, ਪਰ ਉਹਨਾਂ ਕਿਹਾ ਕਿ ਭਾਵੇਂ ਇਹ 1% ਤੋਂ ਵੀ ਘੱਟ ਹੈ, ਪਰ ਕੈਨੇਡਾ ਇਸ ਦੀ ਰੋਕਥਾਮ ਲਈ ਵਚਨਬੱਧ ਹੈ ਅਤੇ ਇਸੇ ਸਿਲਸਿਲੇ ਦੇ ਵਿੱਚ ਕੈਨੇਡਾ ਨੇ 1.3 ਬਿਲੀਅਨ ਡਾਲਰ ਦੇ ਮਜ਼ਬੂਤ ਬਾਰਡਰ ਸੁਰੱਖਿਆ ਉਪਾਅ ਕੀਤੇ ਨੇ, ਜਿਸ ਦੇ ਵਿੱਚ ਬਾਰਡਰ ਤੇ ਹੈਲੀਕਾਪਟਰਾਂ, ਆਧੁਨਿਕ ਤਕਨੀਕ ਅਤੇ 10,000 ਗਸ਼ਤ ਕਰਨ ਵਾਲੇ ਅਧਿਕਾਰੀਆਂ ਦੀ ਤੈਨਾਤੀ ਸ਼ਾਮਲ ਹੈ। Trudeau ਨੇ ਕਿਹਾ ਕਿ ਕੈਨੇਡਾ ਵੱਲੋਂ ਚੁੱਕੇ ਜਾ ਰਹੇ ਉਪਾਵਾਂ ਨੂੰ ਲਗਾਤਾਰ ਅਮਰੀਕਾ ਨਾਲ ਸਾਂਝਾ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਕੈਨੇਡਾ ਅਮਰੀਕਾ ਦੀ ਸਮੱਸਿਆ ਦਾ ਕਾਰਨ ਨਹੀਂ ਹੈ, ਪਰ ਕੈਨੇਡਾ ਟੈਰਿਫਾਂ ਤੋਂ ਬਚਣ ਲਈ ਵੀ ਹਰ ਸੰਭਵ ਉਪਾਅ ਕਰੇਗਾ। ਪਰ Trudeau ਨੇ ਇਹ ਵੀ ਕਿਹਾ ਕਿ ਜੇ 4 ਮਾਰਚ ਨੂੰ ਕੈਨੇਡਾ ਤੇ ਅਸਵੀਕਾਰਯੋਗ Tarrif ਲਗਾਏ ਜਾਂਦੇ ਨੇ, ਤਾਂ ਕੈਨੇਡਾ ਵੀ ਇਸ ਦਾ ਤੁਰੰਤ ਅਤੇ ਬਹੁਤ ਮਜ਼ਬੂਤ ਜਵਾਬ ਦੇਵੇਗਾ। ਗੌਰਤਲਬ ਹੈ ਕਿ trump ਨੇ ਵੀਰਵਾਰ ਨੂੰ ਆਪਣੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਫੈਂਟਾਨਿਲ ਦੀ ਆਮਦ ਲੋਕਾਂ ਨੂੰ ਮਾਰ ਰਹੀ ਹੈ ਅਤੇ ਅਮਰੀਕਾ ਇਸ ਮਹਾਮਾਰੀ ਨੂੰ ਆਪਣੇ ਦੇਸ਼ ਨੂੰ ਨੁਕਸਾਨ ਪਹੁੰਚਾਉਣ ਨਹੀਂ ਦੇ ਸਕਦਾ। ਉਹਨਾਂ ਲਿਖਿਆ ਕਿ 4 ਮਾਰਚ ਨੂੰ ਲਾਗੂ ਹੋਣ ਵਾਲੇ ਪ੍ਰਸਤਾਵਿਤ Tarrif ਇਸ ਤੈਅ ਕੀਤੀ ਸਮਾਂ ਰੇਖਾ ਤੇ ਹੀ ਲਾਗੂ ਕੀਤੇ ਜਾਣਗੇ। ਇਹ ਟਿੱਪਣੀ ਦੋਵਾਂ ਦੇਸ਼ਾਂ ਦਰਮਿਆਨ ਵੱਧ ਰਹੇ ਵਪਾਰਕ ਤਣਾਅ ਦੇ ਵਿਚਕਾਰ ਆਈ ਹੈ। trump ਨੇ ਕੈਨੇਡਾ ਅਤੇ ਮੈਕਸੀਕੋ ਤੇ ਗੈਰ ਕਾਨੂੰਨੀ ਦਵਾਈਆਂ, ਖਾਸ ਕਰਕੇ ਫੈਂਟਨਿਲ ਦੇ ਸੰਯੁਕਤ ਰਾਜ ਵਿੱਚ ਪ੍ਰਵਾਹ ਨੂੰ ਰੋਕਣ ਵਿੱਚ ਅਸਫਲ ਰਹਿਣ ਦਾ ਦੋਸ਼ ਲਗਾਇਆ। trump, ਜੋ ਕਿ ਅਮਰੀਕਾ ਦੇ ਵਿੱਚ ਫੈਂਟਨਿਲ ਸੰਕਟ ਬਾਰੇ ਆਵਾਜ਼ ਉਠਾ ਰਹੇ ਨੇ, ਉਹਨਾਂ ਨੇ ਜ਼ੋਰ ਨਾਲ ਕਿਹਾ ਕਿ ਕੈਨੇਡਾ ਤੇ ਮੈਕਸੀਕੋ ਤੇ ਸਰਹੱਦੀ ਸੁਰੱਖਿਆ ਨੂੰ ਸਖਤ ਕਰਨ ਲਈ ਦਬਾਅ ਬਣਾਉਣ ਲਈ Tarrif ਜ਼ਰੂਰੀ ਹੈ।